Punjab electoral officer ਸਾਡੇ ਨਾਲ ਮੌਜੂਦ ਨੇ ਸਿਬਨ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ, ਕਿਉਂਕਿ ਹੁਣ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ, ਤਮਾਮ ਪਾਰਟੀਆਂ ਵੀ ਪੱਬਾਂ ਭਾਰ ਨੇ, ਅਜਿਹੇ ਦੇ ਵਿੱਚ ਕਿਸ ਤਰੀਕੇ ਦੇ ਨਾਲ Monitoring ਹੋ ਰਹੀ ਹੈ, ਤਮਾਮ ਜਾਣਕਾਰੀ ਲੈਂਦੇ ਹਾਂ। ਸਰ, ਜਿਸ ਤਰੀਕੇ ਹੁਣ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਜੇਕਰ ਅਸੀਂ ਦੇਖੀਏ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪੰਜਾਬ ਦੇ ਉੱਤੇ ਕਿਸ ਤਰ੍ਹਾਂ Monitoring ਕੀਤੀ ਜਾ ਰਹੀ ਹੈ?
इलेक्शन कमीशन की जो भी डायरेक्शंस हैं, उसी मुताबिक आज हमने पॉलिटिकल पार्टीज़ के साथ मीटिंग किया है। वो पॉलिटिकल पार्टीज़ को जो भी नॉमिनेशन की प्रोसीजर है या परमिशन की जो प्रोसीजर है और जो मॉडल कोड ऑफ कंडक्ट की जो हदायतें हैं इलेक्शन कमीशन की तरफ से, वो उनको समझाया गया है। और बाकी हमारी जो तैयारियां हैं, इलेक्शन कमीशन की तरफ से जो भी हदायतें हैं, वो सारे पालना की जा रही है।
ਜੀ, ਸ਼ਕੈਜੂਅਲ ਕਿਸ ਤਰੀਕੇ ਨਾਲ ਰਹਿਣ ਵਾਲਾ ਹੈ?
ਸੌਰੀ?
ਸਕੇਜੂਲ ਕਿਸ ਤਰੀਕੇ ਰਹਿਣ ਵਾਲਾ, ਨੋਮੀਨੇਸ਼ਨ ਔਰ ਨੋਟੀਫਿਕੇਸ਼ਨ?
तो पंजाब की जो शेड्यूल है, वो बेसिकली 1 जून को पोलिंग है और 7 तारीख को जो उसकी गवर्नमेंट नोटिफिकेशन होगा, तो नोटिफिकेशन के बाद फिर उसकी जो भी प्रोसीजर है, डेट ऑफ नॉमिनेशन है, डेट ऑफ नॉमिनेशन के बाद डेट ऑफ विड्रॉवल होता है, स्क्रूटनी होता है, तो उसके बाद जो पोलिंग डेट है वो 1 जून को है।
ਜੀ, ਇਲੈਕਸ਼ਨਸ ਦੇ ਦੌਰਾਨ ਜਦੋਂ ਅਸੀਂ ਗੱਲ ਕਰ ਲਈਏ ਪੈਸੇ ਦਾ ਜਿਹੜਾ ਲੈਣ ਦੇਣ ਹੈ, ਚਾਹੇ ਉਹ ਚੁਣਾਵੀ ਪਾਰਟੀਆਂ ਨੇ ਜਾਂ ਇੰਡੀਵਿਜੂਅਲ ਹੈ, ਉਸ ਦੇ ਉੱਤੇ ਕਿਸ ਤਰੀਕੇ ਨਜ਼ਰ ਰੱਖੀ ਜਾ ਰਹੀ ਹੈ?
देखो, इलेक्शन कमीशन की डायरेक्शन के मुताबिक हमें एक्सपेंडिचर की जो ऑब्जर्वेशन के लिए काफ़ी हदायतें हैं। वो अभी कैंडिडेट्स के ऊपर लागू नहीं होगा, अभी पॉलिटिकल पार्टीज़ के ऊपर ही लागू होगा। उनकी जो भी परमिशंस वगैरह हैं, हम सुविधा पोर्टल के थ्रू हम दे रहे हैं और जो भी एक्सपेंडिचर अभी पॉलिटिकल पार्टीज़ करेगा, वो पॉलिटिकल पार्टीज़ के अकाउंट में होगा और जब कैंडिडेट नॉमिनेट हो जाएगा, उसके बाद कैंडिडेट की एक्सपेंडिचर होगा।
ਕਿਉਂਕਿ ਕੋਡ ਆਫ ਕੰਡਕਟ ਜਿਹੜਾ ਹੈ ਲਾਗੂ ਹੋ ਚੁੱਕਾ ਹੈ, ਜਿਹਦੇ ਵਿੱਚ ਭਾਵੇਂ ਕੰਪਲੇਂਟਸ ਹੋਣ ਜਾਂ ਫਿਰ ਪੂਰੇ ਜ਼ਿਲ੍ਹਿਆਂ ਦੇ ਵਿੱਚ ਕਿਸ ਤਰੀਕੇ ਜੋ ਡਾਟਾ ਹੈ ਉਸ ਨੂੰ ਕਲੈਕਟ ਕੀਤਾ ਜਾ ਰਿਹਾ ਹੈ ਜਾਂ ਫਿਰ ਕਿਸ ਤਰੀਕੇ ਜੋ ਕੰਪਲੇਂਟਸ ਨੇ ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਹੈ?
मॉडल कोड ऑफ कंडक्ट की वायलेशन नोट हमें बेसिकली कोई भी मॉडल कोड ऑफ कंडक्ट की वायलेशन होता है, वो हमें इंटीमेट करने के लिए एक सी विजिल ऐप है। सी विजिल ऐप के through any voters, any common citizen can notify us through any violation of the model code of conduct. उसके बाद 100 मिनट के अंदर उसकी कार्रवाई होता है, रिमूवल ऑफ कोई वायलेशन है, वो उसकी होता है। उसके अलावा जो भी कंप्लेंट्स, NGRS portal भी है हमारा, उसमें भी कोई भी कंप्लेंट किसी का है, वो कर सकते हैं। और मॉडल कोड ऑफ कंडक्ट के थ्रू कोई पहले जो जितने भी उसके पहले जो वायलेशंस है, वो सारे हम रिमूव कर चुके हैं। फ्लक्स बैनर्स वगैरह जो भी पब्लिक प्रॉपर्टी और प्राइवेट प्रॉपर्टी के ऊपर जो वायलेशंस है, वो ऑलरेडी रिमूव हो चुके हैं।
ਹੁਣ ਤੱਕ ਕੁਝ ਤੁਹਾਡੇ ਕੋਲ ਡਾਟਾ ਹੈ, ਕਿੰਨੇ ਜਿਹੜੇ ਹੋਰਡਿੰਗਸ ਨੇ ਉਹ ਹਟਾਏ ਜਾ ਚੁੱਕੇ ਨੇ ਪੰਜਾਬ?
ਪੰਜਾਬ 'ਚ कल तक जो है अराउंड 20,000 के ऊपर जो है फ्लक्स बैनर्स वगैरह रिमूव ऑलरेडी कर चुके हैं।
ਜੀ, ਬਹੁਤ ਸ਼ੁਕਰੀਆ। ਤੋ ਕਿਉਂਕਿ ਜੇਕਰ ਦੇਖਿਆ ਜਾਏ ਤਾਂ ਡੈਮੋਕ੍ਰੇਸੀ ਦੇ ਵਿੱਚ ਸਭ ਤੋਂ ਵੱਡਾ ਫੈਸਟੀਵਲ ਮੰਨਿਆ ਜਾਂਦਾ ਹੈ ਇਲੈਕਸ਼ਨ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਹਾਲਾਂਕਿ ਕਾਫੀ ਸਮਾਂ ਹੈ ਇਸ ਦੇ ਵਿੱਚ, ਲੇਕਿਨ ਦੇਖਣਾ ਹੋਏਗਾ ਪੰਜਾਬ ਦੇ ਵਿੱਚ ਕਿਸ ਤਰੀਕੇ Monitoring ਜਿਹੜੀ ਹੈ ਚੱਲਦੀ ਹੈ ਔਰ ਉਸ ਤੋਂ ਬਾਅਦ ਜਦੋਂ ਕੋਡ ਆਫ ਕੰਡਕਟ ਤੋਂ ਬਾਅਦ ਸ਼ਿਕਾਇਤਾਂ ਜਿਹੜੀਆਂ ਮਿਲਦੀਆਂ ਨੇ, ਉਸ ਦੇ ਉੱਤੇ ਕਿਸ ਤਰੀਕੇ ਕਾਰਵਾਈ ਹੁੰਦੀ ਹੈ। Elections are the festival of democracy. ਕੱਲੇ ਤਿਉਹਾਰ ਹੀ ਨਹੀਂ ਬਲਕਿ ਲੋਕਤੰਤਰ ਦੀ ਖੂਬਸੂਰਤੀ ਹੁੰਦੇ ਨੇ ਚੋਣਾਂ। ਸੋ ਹੁਣ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਔਰ ਇਸ ਦੇ ਨਾਲ ਹੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਆਪਾਂ ਕਹਿ ਸਕਦੇ ਕਿ ਇੱਕ ਬਾਜ਼ ਦੀ ਅੱਖ ਦੇ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ, ਲੇਕਿਨ ਕਿਸ ਤਰੀਕੇ Monitoring ਹੋ ਰਹੀ ਹੈ ਉਹ ਤੁਹਾਨੂੰ ਦਿਖਾਉਂਦੇ ਆ। ਨਾਲ ਨਾਲ ਸਕਰੀਨ ਦੇ ਉੱਤੇ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਫਲਾਈਂਗ ਸਕੁਆਡ ਟੀਮ ਜੋ ਹੈ ਉਹ ਹਰ ਇੱਕ ਜ਼ਿਲ੍ਹੇ ਦੇ ਉੱਤੇ ਤੈਨਾਤ ਕੀਤੀ ਗਈ ਹੈ। 351 ਦੇ ਤਕਰੀਬਨ ਜਿਹੜੇ ਨੇ ਵਹੀਕਲਸ ਉਹ ਭੇਜੇ ਜਾ ਚੁੱਕੇ ਨੇ ਹਰ ਇੱਕ ਹਲਕੇ ਦੇ ਵਿੱਚ, ਕਿਉਂਕਿ 117 ਹਲਕੇ ਨੇ, ਹਰ ਇੱਕ ਹਲਕੇ ਦੇ ਵਿੱਚ ਤਿੰਨ ਟੀਮਾਂ ਨੇ ਜੋ ਉਹ ਭੇਜੀਆਂ ਗਈਆਂ ਨੇ। ਸੋ ਤੁਹਾਨੂੰ ਨਾਲ ਨਾਲ ਆਪਾਂ ਸਮਝਾਵਾਂਗੇ ਕਿਸ ਤਰੀਕੇ Monitoring ਹੋ ਰਹੀ ਹੈ ਔਰ ਇਹ ਸਕਰੀਨ ਦੇ ਉੱਤੇ ਤੁਸੀਂ ਦੇਖ ਪਾ ਰਹੇ ਹੋ, ਫੋਰ ਐਗਜ਼ਾਮਪਲ ਦੇ ਤੌਰ ਤੇ ਆਪਾਂ ਲੈ ਸਕਦੇ ਹਾਂ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ। ਜਿਹੜੀ ਟੀਮ ਭੇਜੀ ਗਈ ਹੈ ਉਹਨਾਂ ਦੇ ਵੱਲੋਂ ਹਰ ਇੱਕ ਨਾਕੇ ਦੇ ਉੱਤੇ ਜਾ ਕੇ ਨਿਗਰਾਨੀ ਰੱਖੀ ਜਾ ਰਹੀ ਹੈ ਔਰ ਕਿਉਂਕਿ ਸਭ ਨੂੰ ਪਤਾ ਹੈ ਕਿ ਜਿਹੜੀਆਂ ਹੋਰਡਿੰਗਸ ਨੇ ਉਹ ਹਰ ਇੱਕ ਜ਼ਿਲ੍ਹੇ ਦੇ ਵਿੱਚ ਹਰ ਇੱਕ ਕੋਨਿਆਂ ਦੇ ਉੱਤੇ, ਟੀ ਪੁਆਇੰਟਸ ਦੇ ਉੱਤੇ ਜ਼ਿਆਦਾ ਲੱਗੀਆਂ ਹੁੰਦੀਆਂ ਨੇ। ਸੋ ਉਹਨਾਂ ਨੂੰ ਦੇਖਿਆ ਜਾ ਰਿਹਾ, ਜਿੱਥੇ ਵੀ ਜਿਸ ਵੀ ਤਰੀਕੇ ਦੇ ਜਿਹੜੀ ਚੋਣ ਪ੍ਰਚਾਰ ਦੇ ਜਿਹੜੇ ਹੋਰਡਿੰਗਸ ਨੇ ਉਹਨਾਂ ਨੂੰ ਉਤਾਰਿਆ ਜਾ ਰਿਹਾ, ਜਿਹੜੇ ਉੱਥੇ ਵਾਹਨ ਲੰਘ ਰਹੇ ਨੇ ਉਹਨਾਂ ਦੇ ਉੱਤੇ ਪੂਰੀ ਨਿਗਰਾਨੀ ਹੋ ਰਹੀ ਹੈ। ਭਾਵੇਂ ਕੈਸ਼ ਵੈਨ ਹੋਵੇ ਉਸ ਦੇ ਉੱਤੇ ਵੀ ਜਿਹੜੀ ਹੈ ਅੱਖ ਰੱਖੀ ਜਾ ਰਹੀ ਹੈ, ਲੀਕਰ ਜਿਹੜਾ ਹੈ ਉਹਨਾਂ ਨੂੰ ਵੀ ਚੈੱਕ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਨਿਗਰਾਨੀ ਕਰਨ ਤੋਂ ਬਾਅਦ ਜੇਕਰ ਕੋਈ ਵੀ ਅਜਿਹੀ ਜਾਂ ਸ਼ਿਕਾਇਤ ਮਿਲਦੀ ਹੈ ਜਾਂ ਫਿਰ ਚੈਕਿੰਗ ਤੋਂ ਬਾਅਦ ਕੁਝ ਮਿਲਦਾ ਹੈ ਤਾਂ ਫਿਰ ਉਸ ਦੀ ਜਿਹੜੀ ਜਾਣਕਾਰੀ ਹੈ ਉਸ ਜ਼ਿਲ੍ਹੇ ਦੇ ਅਫਸਰ ਨੂੰ ਦਿੱਤੀ ਜਾਂਦੀ ਹੈ। ਔਰ ਇਹ ਵੀ ਹਦਾਇਤਾਂ ਨੇ ਕਿ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਜੋ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਜਾਂ ਇਸ ਤਰ੍ਹਾਂ ਦੀ ਜੋ ਨਿਗਰਾਨੀ ਕਰਨ ਤੋਂ ਬਾਅਦ ਕੁਝ ਵੀ ਹਾਸਲ ਹੁੰਦਾ ਹੈ ਤਾਂ ਫਿਰ ਉਸ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਅਫਸਰ ਨੂੰ ਜਾਣਕਾਰੀ ਦੇਣ ਤੋਂ ਬਾਅਦ ਉੱਥੋਂ ਜਿਹੜਾ ਸਾਰਾ ਡਾਟਾ ਹੈ ਉਹ ਫਿਰ ਕਹਿ ਸਕਦੇ ਆ ਇੱਥੇ ਪਹੁੰਚਾਇਆ ਜਾਂਦਾ, ਚੰਡੀਗੜ੍ਹ ਦੇ ਵਿੱਚ ਉਸ ਨੂੰ ਪਹੁੰਚਾਇਆ ਜਾਂਦਾ। ਸੋ ਨਾਲ ਨਾਲ ਸਕਰੀਨ ਦੇ ਉੱਤੇ ਜਿੱਥੇ ਤੁਸੀਂ ਇਹ ਵੀ ਦੇਖ ਪਾ ਰਹੇ ਹੋ, ਕਿਉਂਕਿ ਜਿਹੜੇ ਇਹ ਵਾਹਨ ਨੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਦਿੱਤੇ ਗਏ ਨੇ, ਹਾਲਾਂਕਿ ਡਿਊਟੀਆਂ ਨੂੰ ਡਿਵਾਈਡ ਕੀਤਾ ਗਿਆ ਕਿ ਦਿਨ ਦੇ ਵਿੱਚ ਦੋ ਹੋ ਸਕਦੇ ਨੇ, ਰਾਤ ਨੂੰ ਜਿਹੜੀ ਇੱਕ ਵਹੀਕਲ ਹੈ ਉਸ ਨੂੰ ਤੈਨਾਤ ਕੀਤਾ ਜਾਂਦਾ ਔਰ ਤਮਾਮ ਜਿਹੜੇ ਸਰਕਾਰੀ ਅਧਿਕਾਰੀ ਨੇ ਉਹ ਇਹਨਾਂ ਵੈਨਾਂ ਦੇ ਵਿੱਚ ਮੌਜੂਦ ਰਹਿੰਦੇ ਨੇ। ਸੋ ਹੁਣ ਦੇਖਣਾ ਹੋਏਗਾ ਪੰਜਾਬ ਭਰ ਦੇ ਵਿੱਚ, ਹਾਲਾਂਕਿ ਦੇਸ਼ ਭਰ ਦੇ ਵਿੱਚ, ਲੇਕਿਨ ਖਾਸ ਤੌਰ ਤੇ ਅਸੀਂ ਗੱਲ ਪੰਜਾਬ ਦੀ ਕਰ ਰਹੇ ਹਾਂ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਕਿਉਂਕਿ ਹਰ ਪਾਰਟੀ ਜੋ ਹੈ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਲੱਗੀ ਹੋਈ ਹੈ। ਸੋ ਅਜਿਹੇ ਦੇ ਵਿੱਚ ਪੂਰੀ ਨਿਗਰਾਨੀ ਜੋ ਹੈ ਉਹ ਕਹਿ ਸਕਦੇ ਆ ਇਲੈਕਟੋਰਲ ਆਫੀਸਰ ਜਿਹੜੇ ਨੇ ਉਹਨਾਂ ਨੇ ਵੀ ਇਹੀ ਜਾਣਕਾਰੀ ਦਿੱਤੀ ਹੈ ਕਿ ਪੈਨੀ ਅੱਖ ਜਿਹੜੀ ਹੈ ਹੁਣ ਹਰ ਜ਼ਿਲ੍ਹੇ ਦੇ ਵਿੱਚ, ਹਰ ਕੋਨੇ ਦੇ ਵਿੱਚ ਰੱਖੀ ਜਾ ਰਹੀ ਹੈ, ਕਿਉਂਕਿ ਚੋਣ ਪ੍ਰਚਾਰਾਂ ਦੇ ਵਿੱਚ ਅਸੀਂ ਦੇਖਿਆ ਕਿ ਹੋਰਡਿੰਗਸ ਜਿਹੜੇ ਨੇ ਚੋਣ ਪ੍ਰਚਾਰ ਦੇ ਲਈ ਲਗਾਏ ਜਾਂਦੇ ਨੇ। ਸੋ ਅਜਿਹੇ ਦੇ ਵਿੱਚ ਲਗਭਗ ਜਿੱਥੇ ਵੀ ਇਹਨਾਂ ਵਹੀਕਲਸ ਦੀ ਨਿਗਰਾਨੀ ਦੇ ਵਿੱਚ, ਇਹਨਾਂ ਵਹੀਕਲਸ ਦੀ ਅੱਖ ਦੇ ਵਿੱਚ ਹੋਰਡਿੰਗਸ ਨਜ਼ਰ ਆਉਂਦੇ ਨੇ, ਉਹਨਾਂ ਨੂੰ ਵੀ ਹਟਾਇਆ ਜਾਂਦਾ ਹੈ। ਸੋ ਹੁਣ ਆਖਿਰ ਕਿਉਂਕਿ ਜਿਹੜੀ ਇੱਕ ਐਪ ਹੈ ਸੀ ਵਿਜਲ, ਉਸ ਨੂੰ ਵੀ ਐਕਟੀਵੇਟ ਕੀਤਾ ਗਿਆ। ਉਸ ਐਪ ਦੇ ਵਿੱਚ ਆਮ ਜਿਹੜੀ ਜਨਤਾ ਜਾਂ ਆਮ ਲੋਕ ਨੇ ਉਹ ਵੀ ਕਿਸੇ ਤਰੀਕੇ ਦੀ ਜੇਕਰ ਕੋਈ ਉਹਨਾਂ ਨੂੰ ਸ਼ਿਕਾਇਤ ਕਰਤਾ ਨੂੰ ਕੋਈ ਵੀਡੀਓ, ਆਡੀਓ ਜਾਂ ਫੋਟੋ ਅਜਿਹੀ ਲੱਗਦੀ ਹੈ ਜਿਹੜੀ ਕਿ ਉਹਨਾਂ ਨੂੰ ਲੱਗਦਾ ਹੈ ਕਿ ਕਹਿ ਸਕਦੇ ਜਿਹੜੀ ਫਿੱਟ ਨਹੀਂ ਹੁੰਦੀ ਜਾਂ ਫਿਰ ਕਿਸੇ ਤਰ੍ਹਾਂ ਦਾ ਚੋਣ ਪ੍ਰਚਾਰ ਜਾਂ ਫਿਰ ਕੋਈ ਵੀ ਸ਼ਿਕਾਇਤੀ ਲੱਗਦੀ ਹੈ, ਤਾਂ ਉਸ ਨੂੰ ਵੀ ਉਸ ਐਪ ਦੇ ਵਿੱਚ ਅਪਲੋਡ ਕੀਤਾ ਜਾ ਸਕਦਾ ਹੈ। ਸੋ ਇਸ ਤਰੀਕੇ ਤੁਹਾਨੂੰ ਇੱਕ ਵਾਰ ਮੈਂ ਦਿਖਾਵਾਂਗੀ ਕਿਸੇ ਹੋਰ ਜ਼ਿਲ੍ਹੇ ਤੋਂ ਜਾਂ ਫਿਰ ਪ੍ਰੋਪਰ ਜ਼ਿਲ੍ਹਾ ਵਾਈਜ਼ ਜਿਹੜੀ ਹੈ, ਜਿਵੇਂ ਤੁਸੀਂ ਦੇਖ ਪਾ ਰਹੇ ਹੋ ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਇਹ ਤਰਨਤਾਰਨ ਦੀ ਤਸਵੀਰ ਹੈ ਔਰ ਅੱਗੇ ਕਿਉਂਕਿ ਅੱਗੇ ਡਿਵਾਈਡ ਕੀਤੇ ਹੋਏ ਨੇ, ਖੇਮਕਰਨ ਦੀ ਇਹ ਤਸਵੀਰ ਹੈ ਔਰ ਇਸ ਦੇ ਨਾਲ ਹੀ ਨੀਚੇ ਤੁਸੀਂ ਦੇਖਿਆ ਪੱਟੀ ਤੋਂ ਔਰ ਫਿਰ ਖੇਮਕਰਨ ਦੀ ਤਸਵੀਰ ਹੈ ਔਰ ਇੱਥੇ ਭੁਲੱਥ, ਕਪੂਰਥਲਾ ਭੁਲੱਥ ਦੀਆਂ ਇਹ ਤਸਵੀਰਾਂ ਨੇ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਇਹ ਬਿਆਨ ਕਰ ਰਹੀਆਂ ਨੇ ਕਿੰਨੀ ਕਹਿ ਸਕਦੇ ਹਾਂ ਕਿੰਨੇ ਸਖਤਾਈ ਦੇ ਨਾਲ ਨਿਗਰਾਨੀ ਰੱਖਦੇ ਹੋਇਆ ਤਮਾਮ ਜਿਹੜੀ ਸ਼ਿਕਾਇਤਾਂ ਨੇ ਉਹਨਾਂ ਦਾ ਨਿਪਟਾਰਾ ਵੀ, ਕਿਉਂਕਿ ਸਮਾਂ ਵੀ ਦੱਸਿਆ ਗਿਆ ਲਗਭਗ ਜਿਹੜੇ ਨੇ ਮਿੰਟਾਂ ਦੇ ਵਿੱਚ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦੇ ਜਿਹੜੇ ਨੇ ਉਹ ਵੀ ਨਾਲ ਨਾਲ ਆਦੇਸ਼ ਦਿੱਤੇ ਗਏ ਨੇ। ਸੋ ਹੁਣ ਕਿਉਂਕਿ ਬਿਗੁਲ ਵੱਜ ਚੁੱਕਾ ਹੈ, ਇਸ ਤਿਉਹਾਰ ਨੂੰ ਮਨਾਉਣ ਦੇ ਲਈ ਲੋਕ ਵੀ, ਜਨਤਾ ਵੀ ਔਰ ਤਮਾਮ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਵੀ ਤਿਆਰ ਹੋ ਚੁੱਕੀਆਂ ਨੇ। ਲੇਕਿਨ ਅਜਿਹੇ ਦੇ ਵਿੱਚ ਕਿਸ ਤਰੀਕੇ ਇਹ ਪੂਰਾ ਦੌਰ ਚੱਲਦਾ ਹੈ, ਇਹ ਤਿਉਹਾਰ ਦਾ ਦੌਰ ਚੱਲਦਾ ਹੈ, ਕਿਉਂਕਿ ਜੂਨ ਮਹੀਨੇ ਦੇ ਵਿੱਚ ਇਲੈਕਸ਼ਨ ਨੇ, ਅੱਜ ਕਾਫੀ ਸਮਾਂ ਵੀ ਹੈ। ਸੋ ਅਜਿਹੇ ਦੇ ਵਿੱਚ ਕਿਸ ਤਰੀਕੇ ਚੋਣ ਕਮਿਸ਼ਨ ਦੇ ਵੱਲੋਂ ਨਿਗਰਾਨੀ ਰੱਖੀ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਸ਼ਿਕਾਇਤਾਂ ਦਾ ਨਿਪਟਾਰਾ ਹੁੰਦਾ ਹੈ। ਹਾਲਾਂਕਿ ਅੱਜ ਮੀਟਿੰਗ ਜੋ ਹੈ ਉਹ ਕਹਿ ਸਕਦੇ ਆਲ ਪਾਰਟੀ ਮੀਟਿੰਗ ਜੋ ਹੈ ਉਹ ਵੀ ਚੀਫ ਇਲੈਕਟੋਰਲ ਆਫੀਸਰ ਜਿਹੜੇ ਨੇ ਸਿਬਨ ਸਿੰਘ ਉਹਨਾਂ ਦੇ ਨਾਲ ਵੀ ਰੱਖੀ ਗਈ ਸੀ, ਹਦਾਇਤਾਂ ਦਿੱਤੀਆਂ ਗਈਆਂ ਸੀ। ਇੱਥੋਂ ਤੱਕ ਕਿ ਚੋਣ ਪ੍ਰਚਾਰ ਦੇ ਵਿੱਚ ਜਿਹੜਾ ਖਰਚਾ ਹੈ ਉਸ ਨੂੰ ਲੈ ਕੇ ਵੀ ਤਮਾਮ ਜੋ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਹੈ। ਸੋ ਹੁਣ ਦੇਖਣਾ ਹੋਏਗਾ ਇਸ ਤਿਉਹਾਰ ਦੇ ਵਿੱਚ ਆਮ ਲੋਕ ਜਿਹੜੇ ਨੇ ਕਿਸ ਤਰੀਕੇ ਇਸ ਤਿਉਹਾਰ ਨੂੰ ਮਨਾਉਂਦੇ ਨੇ ਔਰ ਜਿਵੇਂ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਦੇਖਿਆ ਸੀ ਉਦੋਂ ਵੀ ਨਿਗਰਾਨੀ ਰੱਖੀ ਜਾ ਰਹੀ ਸੀ, ਲੇਕਿਨ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਹੋਰ ਜ਼ਿਆਦਾ ਜੋ ਸਖਤਾਈ ਅਸੀਂ ਕਹਿ ਸਕਦੇ ਉਹ ਕਰ ਦਿੱਤੀ ਗਈ ਹੈ। ਇਸ ਐਪ ਦੇ ਜ਼ਰੀਏ ਤੁਸੀਂ ਦੇਖਿਆ ਤਮਾਮ, ਜਿਵੇਂ ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੀ ਹਾਂ, 351 ਜੋ ਨੇ ਉਹ ਟੋਟਲ ਜਿਹੜੇ ਫਲਾਈਂਗ ਸਕੁਆਡ ਟੀਮਸ ਦੁਆਰਾ ਜੋ ਵਹੀਕਲਸ ਨੇ ਉਹ ਤੈਨਾਤ ਕੀਤੇ ਗਏ ਨੇ ਔਰ ਫਿਲਹਾਲ ਜੋ ਐਕਟੀਵੇਟ ਨੇ, ਮੈਂ ਜ਼ੂਮ ਕਰਕੇ ਕਵਾਂਗੀ ਕੈਮਰਾ ਪਰਸਨ ਨੂੰ ਜ਼ਰੂਰ ਦਿਖਾਉਣ, ਆਨਲਾਈਨ ਯਾਨੀ ਕਿ ਐਕਟੀਵੇਟ ਇਸ ਵਕਤ ਪਹਿਲਾਂ 116 ਸੀ ਔਰ ਹੁਣ 130 ਹੋ ਚੁੱਕੇ ਨੇ, ਯਾਨੀ ਕਿ ਲਗਾਤਾਰ ਗਿਣਤੀ ਜਿਹੜੀ ਹੈ ਵਧਦੀ ਜਾ ਰਹੀ ਹੈ। ਔਰ ਕਨੈਕਟਡ ਜਿਹੜੇ ਨੇ ਇਹਨਾਂ ਦੇ ਵਿੱਚੋਂ 238 ਜਿਹੜੇ ਨੇ ਕਨੈਕਟਡ ਨੇ, ਲੇਕਿਨ ਇਹਨਾਂ ਦੇ ਵਿੱਚੋਂ ਆਨਲਾਈਨ ਯਾਨੀ ਕਿ ਇਸ ਵਕਤ ਜਿਹਨਾਂ ਨੂੰ ਅਸੀਂ ਦੇਖ ਸਕਦੇ ਹਾਂ ਉਹ 130 ਨੇ ਔਰ ਆਫਲਾਈਨ ਜਿਹੜੀ ਕਿ ਫਿਲਹਾਲ ਜਿਹੜੇ ਟੀਮਸ ਗਰਾਊਂਡ ਤੇ ਪਹੁੰਚ ਚੁੱਕੀਆਂ ਨੇ ਲੇਕਿਨ ਹਲੇ ਐਕਟੀਵੇਟ ਨਹੀਂ, ਆਨਲਾਈਨ ਨਹੀਂ, ਉਹ 221 ਨੇ। ਸੋ ਅੱਗੇ ਜ਼ਿਲ੍ਹਾ ਵਾਈਜ਼ ਵੀ ਦਿਖਾਇਆ ਗਿਆ, ਪਠਾਨਕੋਟ ਦੇ ਵਿੱਚ ਜਿਹੜੇ ਨੇ ਤੁਸੀਂ ਨੀਲੀ ਪੱਟੀ ਦੇ ਵਿੱਚ ਦੇਖ ਸਕਦੇ ਹੋ, ਪਠਾਨਕੋਟ ਦੇ ਵਿੱਚ ਟੋਟਲ 9 ਨੇ, ਲੇਕਿਨ ਫਿਲਹਾਲ ਆਨਲਾਈਨ ਕੋਈ ਨਹੀਂ ਹੈ ਔਰ ਗੁਰਦਾਸਪੁਰ ਦੇ ਵਿੱਚ ਇਸੇ ਤਰ੍ਹਾਂ 21 ਨੇ, ਤਾਂ ਫਿਰ 5 ਜਿਹੜੇ ਨੇ ਇਸ ਵਕਤ ਆਨਲਾਈਨ ਨੇ। ਇਹ ਟੀਮਾਂ ਦਾ ਬਿਊਰਾ ਹੈ, ਜਿਹੜੀਆਂ ਟੀਮਾਂ ਕਿ ਗਰਾਊਂਡ ਜ਼ੀਰੋ ਤੇ ਫਿਲਹਾਲ ਪਹੁੰਚ ਚੁੱਕੀਆਂ ਨੇ ਔਰ ਇਹਨਾਂ ਦੇ ਵਿੱਚੋਂ ਕਿੰਨੀਆਂ ਜਿਹੜੀਆਂ ਨੇ ਨੀਲੀ ਪੱਟੀ ਦੇ ਵਿੱਚ, ਟੋਟਲ ਹਰ ਇੱਕ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਟੀਮਸ ਆਪਾਂ ਮੰਨ ਸਕਦੇ ਹਾਂ ਔਰ ਉਸ ਤੋਂ ਇਲਾਵਾ ਆਨਲਾਈਨ ਜਿਹੜੇ ਨੇ ਹਰੀ ਪੱਟੀ ਦੇ ਵਿੱਚ, ਜਿਵੇਂ ਗੁਰਦਾਸਪੁਰ ਦੇ ਵਿੱਚ 5 ਨੇ ਔਰ 16 ਫਿਲਹਾਲ ਜਿਹੜੇ ਨੇ ਕਨੈਕਟਡ ਨੇ ਲੇਕਿਨ ਆਫਲਾਈਨ, ਯਾਨੀ ਕਿ 16 ਦੇ 16 ਕਨੈਕਟਡ ਤਾਂ ਹੈਗੇ ਨੇ ਲੇਕਿਨ ਆਫਲਾਈਨ ਨੇ। ਸੋ ਇਹ ਇੱਕ ਬਿਊਰਾ ਅਸੀਂ ਮੰਨ ਸਕਦੇ ਹਾਂ। ਸੋ ਇਸ ਦੇ ਜ਼ਰੀਏ, ਇਸ ਐਪ ਦੇ ਜ਼ਰੀਏ ਇੱਥੇ ਪੂਰੀ Monitoring ਚੱਲ ਰਹੀ ਹੈ ਔਰ ਅਸੀਂ ਕਹਿ ਸਕਦੇ ਕਿ ਵਿਜਲ ਐਪ ਜਿਹੜੀ ਹੈ ਉਸ ਦੇ ਜ਼ਰੀਏ ਵੀ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਸ਼ਿਕਾਇਤ ਕਰਦੇ ਨੇ, ਉਹ ਆਪਣੀ ਸ਼ਿਕਾਇਤਾਂ ਵੀ ਭੇਜਦੇ ਨੇ ਔਰ ਇਹ Monitoring ਜਿਹੜੀ ਹੈ ਇਸ ਤਰੀਕੇ ਦੇ ਨਾਲ ਹੁਣ ਚੋਣਾਂ ਦੇ ਵਿੱਚ, ਕਿਉਂਕਿ 2 ਮਹੀਨੇ ਦਾ ਵਕਫਾ ਲਗਭਗ ਹੈਗਾ, ਅਜਿਹੇ ਦੇ ਵਿੱਚ ਲੰਬਾ ਸਮਾਂ ਹੈ ਔਰ ਇਲੈਕਸ਼ਨ ਦੇ ਦੌਰਾਨ ਹਰ ਤਰ੍ਹਾਂ ਦੀ ਸ਼ਿਕਾਇਤਾਂ ਜਿਹੜੇ ਨੇ ਲੋਕਾਂ ਵੱਲੋਂ ਜਾਂ ਫਿਰ ਕਈ ਵਾਰ ਵਿਰੋਧੀ ਜਾਂ ਸੱਤਾ ਧਿਰ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਅਜਿਹੇ ਦੇ ਵਿੱਚ ਇਸ ਐਪ ਦੇ ਜ਼ਰੀਏ ਤੁਸੀਂ ਵੀ ਜੇਕਰ ਕੋਈ ਸ਼ਿਕਾਇਤ ਹੈ, ਉਸ ਨੂੰ ਫੋਟੋ, ਵੀਡੀਓ ਜਾਂ ਆਡੀਓ ਦੇ ਜ਼ਰੀਏ ਐਪ ਦੇ ਤਰੀਕੇ ਦੇ ਨਾਲ ਭੇਜ ਸਕਦੇ ਹੋ। ਔਰ ਇਸ ਤਰੀਕੇ ਦੇ ਨਾਲ ਜੋ ਨਿਗਰਾਨੀ ਹੈ ਫਿਲਹਾਲ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਚੀਫ ਇਲੈਕਟੋਰਲ ਆਫੀਸਰ ਜਿਹੜੇ ਨੇ ਬਹਿੰਦੇ ਨੇ, ਉਹਨਾਂ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਇਸ ਤਰੀਕੇ ਦੇ ਨਾਲ ਜੋ ਹੈ ਉਹ Monitoring ਪੰਜਾਬ ਦੇ ਵਿੱਚ ਕੀਤੀ ਜਾਏਗੀ। ਵੀਡੀਓ ਜਰਨਲਿਸਟ ਪ੍ਰਦੀਪ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab, Haryana, Himachal, Chandigarh.